ਸਾਕਿਬ ਭਾਈ, ਇਹ ਕੀ ਲਿਖਿਆ ਹੋਇਆ?
ਫਰਮਾਨ ਭਾਈ, ਇਹ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਸਾਹਿਬ ਦੀ ਬਾਣੀ ਲਿਖੀ ਹੋਈ ਹੈ, ਪੰਕਤੀ ਲਿਖੀ ਹੋਈ ਹੈ ਕਿ ਗੁਰੂ ਨਾਨਕ ਜਿਨ ਸੁਣਿਆ ਭਿਖਿਆ ਸੋ ਫਿਰ ਗਰਬਾਸ ਨਾ ਭਰਿਆ ਰਹੇ। ਇਹ ਗੁਰਦੁਆਰਾ ਬੜਾ ਇਤਿਹਾਸਿਕ ਹੈ ਜੀ, ਉਹਨਾਂ ਸਰਦਾਰਾਂ ਦੀ ਯਾਦ ਵਿੱਚ ਬਣਿਆ ਜਿਨ੍ਹਾਂ ਨੇ nankana_sahib ਨੂੰ ਆਜ਼ਾਦ ਕਰਾਉਣ ਵਾਸਤੇ ਗੁਰਦੁਆਰਾ ਜਨਮ ਸਥਾਨ ਨੂੰ ਸ਼ਹੀਦੀਆਂ ਪਾਈਆਂ। ਤੇ ਵੇਲੋ ਵੰਡ ਸੰਤਾਲੀ ਤੋਂ ਪਹਿਲੇ ਦਾ ਗੁਰਦੁਆਰਾ ਤੇ ਹੱਲੇ ਵੀ ਆਪਣੀ ਅਸਲੀ ਹਾਲਤ ਦੇ ਵਿੱਚ ਮੌਜੂਦ ਆ। ਤੇ ਇਸ Grudwara sahib ਨੂੰ ਤਿੰਨ ਹਜ਼ਾਰ ਵੀ ਸ਼ੇਖੂਪੁਰਾ ਲਿਖਿਆ ਹੋਇਆ।
ਹਾਂਜੀ ਜੀ ਜੀ
ਵੰਡ ਸੰਤਾਲੀ ਤੋਂ ਪਹਿਲਾਂ ਇਹ ਪਿੰਡ ਸ਼ੇਖੂਪੁਰਾ ਦੇ ਵਿੱਚ ਸੀ ਔਰ ਦੋ ਹਜ਼ਾਰ ਪੰਜ ਦੇ ਵਿੱਚ ਵੀਹ ਸੌ ਪੰਜ ਚ ਜਦੋਂ nankana_sahib ਨੂੰ ਜ਼ਿਲ੍ਹੇ ਦਾ ਦਰਜਾ ਮਿਲਿਆ ਤੇ ਇਹ ਪਿੰਡ ਜਿਹੜਾ nankana_sahib ਦੇ ਵਿੱਚ ਆ ਗਿਆ।
ਠੀਕ ਹੋ ਗਿਆ। ਨਾ ਨਾ। ਚਲੋ ਜੀ, ਇਹ ਤਾਂ ਬੜੀ ਗੱਲ ਹੈ ਕਿ ਖੂਬਸੂਰਤ ਜ਼ਿਲ੍ਹੇ ਦੇ ਵਿੱਚ ਆ ਗਿਆ। ਜਿਸ ਤਰ੍ਹਾਂ ਉਹ ਸਾਡੇ ਜਿਹੜਾ ਨਾ ਕਿ ਕਹਿ ਲਓ ਕਿ ਲਲਿਆਣੀ ਪਹਿਲੇ ਲਾਹੌਰ ਦਾ ਇੱਕ ਹਿੱਸਾ ਸੀ, ਫਿਰ ਜਿਹੜਾ ਨਾ ਕਿ ਜਦੋਂ ਜ਼ਿਲ੍ਹਾ ਲ- ਕਸੂਰ ਬਣਿਆ ਤੇ ਅਸੀਂ ਕਸੂਰੀਏ ਹੋ ਗਏ, ਬਾਬੇ ਬੁੱਲ੍ਹੇ ਸ਼ਾਹ ਦੀ ਨਗਰੀ ਹੋ ਗਏ।
ਹੁਣ ਕਸੂਰ ਦਾ ਹੋ ਗਿਆ, ਕਸੂਰੀ ਹੋ ਗਿਆ।
ਸਾਕਿਬ ਭਾਈ, ਇਸ ਗੁਰਦੁਆਰੇ ਨੂੰ ਦੇਖਣ ਵਾਸਤੇ ਕਦੀ ਕੋਈ ਅਹ, ਸਿੱਖ ਵੀਰ ਜਿਹੜੇ ਨੇ, ਸਰਦਾਰ ਵੀਰ ਨੇ, ਅਹ, ਪਾਕਿਸਤਾਨ ਤੋਂ ਹਟ ਕੇ ਵੀ ਕਦੀ ਆਏ ਨੇ ਇਹਨੂੰ ਦੇਖਣ ਵਾਸਤੇ?
ਹਾਂਜੀ, ਅਮਰੀਕਾ ਤੋਂ ਆਏ ਨੇ ਔਰ ਜਿਹੜੇ ਇੰਡੀਅਨਸ ਆਉਂਦੇ ਰਹੇ ਨੇ ਉਹ ਮੈਨੂੰ ਪਤਾ ਲੱਗਦਾ ਰਿਹਾ ਵੀ ਅੱਜ ਪਿੰਡ ਸਿੱਖ ਆਏ ਨੇ, ਸਰਦਾਰ ਆਏ ਨੇ, ਤੇ ਮੇਰਾ ਕਿਸੇ ਨਾਲ ਨਹੀਂ ਟਕਰਾਅ ਹੋਇਆ।
ਹਾਂਜੀ ਹਾਂ ਹਾਂ
ਲੇਕਿਨ ਇਹ ਹੈ ਕਿ ਅਮਰੀਕਾ ਤੋਂ ਇੱਕ ਫੈਮਿਲੀ ਆਈ ਸੀ ਤੇ ਉਹ ਵੀ ਮੈਨੂੰ ਇੱਥੇ ਅਚਾਨਕ ਮਿਲੀ ਸੀ, ਮੈਂ ਐਸੇ ਹੀ ਮਹੱਲੇ ਸੀ ਉਦੋਂ, ਤੇ ਉਹ ਫੈਮਿਲੀ ਵਿਜ਼ਿਟ ਕਰਨ ਆਈ ਸੀ ਔਰ ਉਹ ਮਾਂ ਜੀ ਹੋਰਾਂ ਨੇ ਮੈਨੂੰ ਸਾਰਾ ਫਿਰ ਇਤਿਹਾਸ, ਕੁਛ ਇਤਿਹਾਸ ਮੈਨੂੰ ਪਹਿਲੇ ਪਤਾ ਸੀਗਾ ਤੇ ਕੁਛ ਫਿਰ ਉਹਨਾਂ ਕੋਲੋਂ ਪਤਾ ਲੱਗਾ ਕਿ ਕਿਸ ਕਿਸ ਤਰੀਕੇ ਦੇ ਨਾਲ ਇਸ Grudwara sahib ਨੂੰ ਬਣਾਇਆ ਗਿਆ।
ਹੂੰ ਹੂੰ ਜੀ ਜੀ ਕੀ ਬਾਤ ਹੈ ਜੀ। ਮੈਂ ਕਹਿੰਦਾ ਕਿ ਸਰਦਾਰ ਕੌਮ ਜੀ ਵੈਸੇ ਤਾਂ ਜਿਹੜਾ ਨਾ ਕਿ ਹਰ ਕੌਮ ਨੂੰ ਹੀ ਆਪਣਾ ਜਿਹੜਾ ਪਿਛੋਕੜ ਹੈ, ਹਿਸਟਰੀ ਹੈ, ਉਹ ਬੜੀ ਖੂਬਸੂਰਤ ਲੱਗਦੀ, ਲੇਕਿਨ ਸਰਦਾਰ ਕੌਮ ਇੱਕ ਐਸੀ ਕੌਮ ਹੈ ਕਿ ਜਿਹੜੀ ਆਪਦੇ ਪਿਛੋਕੜ ਨੂੰ ਬਹੁਤ ਅੱਛੀ ਤਰ੍ਹਾਂ ਬਰੀਕੀ ਦੇ ਨਾਲ ਨਜ਼ਰ ਰੱਖਦੀ ਤੇ ਬੜੀ ਖੂਬਸੂਰਤ ਜਿਹੜੀ ਇਹ ਇਮਾਰਤ ਹੈ ਜੀ।
ਹਾਂਜੀ, ਇੰਝ ਗੱਲ ਆ।
ਅਹ ਸਾਕਿਬ ਭਾਈ, ਇਸ ਪਿੰਡ ਤੋਂ ਜਿਹੜੇ ਕੋਈ ਵੱਡੇ ਕਰਤਾ ਧਰਤਾ ਉਹਨਾਂ ਦੇ ਇੱਕ ਨਾਮ ਹੋਣ ਜਿਹੜੇ ਕੋਈ ਇਸ ਤਾਰੀਖ ਦੇ ਪ- ਪੰਨੇ ਦੇ ਹੋਣ।
ਅਹ ਪਹਿਲੇ ਤੇ ਤੁਸੀਂ ਤੁਹਾਨੂੰ ਤੁਸੀਂ ਇਹ ਗਾਡਰ ਵਿਖਾਓਗੇ ਤੇ ਗਾਡਰ ਕਿੰਨੇ ਵੱਡੇ ਨੇ, ਕਿੰਨੇ ਮਜ਼ਬੂਤ ਗਾਡਰ ਪਾਏ ਹੋਏ ਨੇ। ਤੇ ਬਸ ਉਹ ਕੀ ਕਹਿੰਦੇ ਨੇ ਕਿ ਸਦੀਆਂ ਬੀਤਣ ਦੇ ਨਾਲ ਪਾੜ ਤੇ ਪੈ ਹੀ ਜਾਂਦੇ ਨੇ।
ਹਾਂ, ਕੀ ਬਾਤ।
ਤੇ ਬਾਕੀ ਇਸ ਪਿੰਡ ਦਾ ਵੰਡ ਸੰਤਾਲੀ ਤੋਂ ਪਹਿਲਾਂ ਚੌਧਰੀ ਸੀ ਤੇ ਲੰਬੜਦਾਰ ਵੀ ਉਹੀ ਸੀ, ਗੁਲਾਬ ਸਿੰਘ।
ਗੁਲਾਬ ਸਿੰਘ,
ਗੁਲਾਬ ਸਿੰਘ। ਤੇ ਤੁਹਾਡੇ ਤੇ ਸੱਚ ਗੁਰਦੁਆਰੇ ਦਾ ਨਾਮ ਵੀ ਗੁਲਾਬ ਸਿੰਘ ਹੈ।
ਗੁਲਾਬ ਸਿੰਘ ਜੀ, ਜੀ ਬਿਲਕੁਲ ਜੀ, ਗੁਰਦੁਆਰਾ ਗੁਲਾਬ ਸਿੰਘ ਜੀ। ਹਾਂ
ਤੇ ਸਾਡੇ ਪਿੰਡ ਦਾ ਚੌਧਰੀ ਸੀ ਗੁਲਾਬ ਸਿੰਘ।
ਹਾਂਜੀ
ਪਿੰਡ ਐ ਸਿੱਧਾ ਹੀ ਬਾਜ਼ਾਰ ਹੀ ਜਾਂਦਾ, ਚੌਕ ਅੱਗੇ ਆ ਜਾਂਦਾ, ਚੌਕ ਦੇ ਵਿੱਚ ਖੂਹ ਹੁੰਦਾ ਸੀ। ਇੱਕ ਲਾਲੂ ਝੀਰ ਹੁੰਦਾ ਸੀ ਸਾਡੇ ਪਿੰਡ ਦਾ, ਉਹ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਤੇ ਘਰਾਂ 'ਚ ਦੇ ਕੇ ਆਉਂਦਾ ਹੁੰਦਾ ਸੀ ਤੇ ਉਹ ਹਾੜੀ ਸੋਣੀ ਲੈਂਦਾ ਰਿਹਾ ਦਾਣੇ ਦੂਣੇ।
ਹੂੰ ਹੂੰ
ਤੇ ਇੱਕ ਹੋਰ ਝੀਰ ਹੁੰਦਾ ਸੀ ਅਹ ਸੰਤਾ ਸਿੰਘ, ਤੇ ਉਹ ਵੀ ਮਤਲਬ ਦਾਣੇ ਪੱਠਾ ਦੱਥਾ ਲੈਂਦਾ ਸੀ, ਉਹ ਵੀ ਲੋਕਾਂ ਲੋਕਾਂ ਦਾ ਕੰਮ ਕਰਦਾ ਸੀ।
ਹੂੰ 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 ਹੂੰ
ਤੇ ਇਹ ਕੰਬੋਜ ਸਰਦਾਰਾਂ ਦਾ ਪਿੰਡ ਆ।
ਹਾਂ ਹਾਂ
ਤੇ ਇਹ ਪਿੰਡ ਉਦੋਂ ਆਬਾਦ ਹੋ- ਹੋਇਆ ਜਦੋਂ ਦੁੱਲੇ ਦੀ ਬਾਰ ਆਬਾਦ ਕੀਤੀ ਅੰਗਰੇਜ਼ਾਂ ਨੇ, ਜਦੋਂ ਚੱਕ ਵਸਾਏ ਤੇ ਫਿਰ ਉਹ ਸਾਈਡ ਤੋਂ ਲੋਕ ਲਿਆ ਕੇ ਤੇ ਵਸਿਆ ਹੋਇਆ ਪਿੰਡ ਆ।
ਅੱਛਾ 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 ਇਹ ਬਾਰ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਜੀ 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 ਇੱਕ ਮਿੰਟ।
ਪਹਿਲੇ ਇਸ ਦਾ ਨਾਂ ਸੀ ਨਵਾਂ ਪਿੰਡ ਦੋਨਿਆਂ ਵਾਲਾ ਵੀ ਸਾਨੂੰ ਕਾਗਜ਼ਾਂ 'ਚ ਮਿਲਿਆ, ਫਿਰ ਚੂਹੇ ਝਾੜ ਵੀ ਮਿਲਿਆ, ਹੁਣ Islam nagar ਵੀ ਹੈ।
ਹਾਂਜੀ।
ਉੱਨੀ ਸੌ ਅਠਾਸੀ ਤੋਂ ਕਹਿੰਦੇ
ਇਹ ਪਹਿਲੇ ਇਸ ਦਾ ਸੰਤਾਲੀ ਵੇਲੇ ਦਾ ਨਾਮ ਕੀ ਸੀ ਜੀ?
ਸੰਤਾਲੀ ਵੇਲੇ ਚੂਹੇ ਝਾੜ ਸੀ।
ਔਰ ਫਿਰ ਦੌਲੇ ਵਾਲਾ ਵੀ ਕਹਿੰਦੇ?
ਦੋਨੇ ਵਾਲਾ ਤਾਂ ਬਹੁਤ ਪੁਰਾਣਾ ਕਿਤੇ ਕਹਿੰਦੇ ਕਾਗਜ਼ਾਂ 'ਚ ਅਸੀਂ ਵੈਸੇ ਸਾਨੂੰ ਪਤਾ ਲੱਗਿਆ ਕਿ ਦੋਨੇ ਵਾਲਾ ਵੀ ਹੁੰਦਾ ਸੀ।
ਅੱਛਾ ਅੱਛਾ ਔਰ ਮੌਜੂਦਾ ਇਸ ਪਿੰਡ ਦਾ ਨਾਮ Islam nagar ਇਕਿਆਸੀ ਆਰ ਬੀ।
Islam nagar ਇਕਿਆਸੀ ਆਰਬੀ
ਠੀਕ, ਔਰ ਇਹਨੂੰ ਹੁਣ ਜ਼ਿਲ੍ਹਾ ਜਿਹੜਾ ਉਹ nankana_sahib ਦਾ।
ਨਨਕਾਣਾ ਲੱਗਦਾ।
ਠੀਕ।
ਇਹਦੇ ਆਲ ਦੁਆਲੇ ਦੇ ਪਿੰਡਾਂ ਦੀ ਅਗਰ ਗੱਲ ਕਰੀਏ ਤੇ ਇੱਕ ਸਾਈਡ ਤੇ ਫਾਹੇ ਵਾਲੀ ਹੈ, ਜਿਹੜਾ ਹੁਣ ਨਵਾਂ ਕੋਟ ਜਿਹਨੂੰ ਆਖਿਆ ਜਾਂਦਾ ਹੈ, ਥੋਥੀਆਂ ਵਾ, ਮੈਲੀ ਬੁਰਜੀ ਆ, ਨਿਜ਼ਾਮਪੁਰਾ, ਮੂਲਾ ਸਿੰਘ ਆ, ਦੇਵਾ ਸਿੰਘ ਆ, ਚੇਲਿਆਂ ਵਾਲਾ, ਇਹ ਵੀ ਉਹੋ ਹੀ ਉਹਨਾਂ ਸਰਦਾਰਾਂ ਦੇ ਪਿੰਡ ਨੇ, ਅਹ ਦੇਵਾ ਸਿੰਘ, ਮੂਲਾ ਸਿੰਘ ਤੇ ਚੇਲਿਆਂ ਵਾਲਾ।
ਹੂੰ ਹਾਂ ਹਾਂ ਹੂੰ ਹੂੰ
ਔਰ ਨ- ਚੇ- ਅਹ ਮੂਲਾ ਸਿੰਘ ਦੇ ਨਾਲ ਹੀ ਪਰਲੇ ਬੰਨੇ ਆ ਧਾਰੋਵਾਲ, ਚੇਲਿਆਂ ਵਾਲੇ ਦੇ, ਔਰ ਚੇਲਿਆਂ ਵਾਲਾ ਦਾ ਤੇ ਦੇਵਾ ਸਿੰਘ ਦਾ ਇੱਕੋ ਹੀ ਅਹ ਇੱਕ- ਇੱਕੋ ਹੀ ਚੱਕ ਹੈ।
ਨੰਬਰਦਾਰ। ਹਾਂ ਹਾਂ
ਔਰ ਚੇਲਿਆਂ ਵਾਲੇ ਦੇ ਵਿੱਚ ਇੱਕ ਹਿੰਦੂ ਦੀ ਕਬਰ ਹੈ, ਚੇਤਨ ਦਾਸ ਉਹਨਾਂ ਦਾ ਨਾਂ ਸੀ। ਔਰ ਜਿਹੜੇ ਸਰਦਾਰ nankana_sahib ਗਏ, nankana_sahib ਉਹ Grudwara sahib ਨੂੰ ਆਜ਼ਾਦ ਕਰਾਉਣ ਵਾਸਤੇ, ਪਹਿਲੋਂ ਉਹ ਹੈ ਤਾਂ ਹਿੰਦੂ ਸਨ ਚੇਤਨ ਦਾਸ, ਲੇਕਿਨ ਉਹਨਾਂ ਦੀ ਕਬਰ ਆ ਉੱਥੇ, ਸਮਾਧੀ ਹੈ।
ਹੂੰ ਹੂੰ ਹੂੰ
ਤੇ ਪਹਿਲੇ ਉਹ ਚੇਤਨ ਦਾਸ ਦੀ ਕਬਰ ਤੇ ਆਏ, ਕਬਰ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਉੱਥੇ ਗਏ nankana_sahib।
ਕਿਆ ਕਿਆ ਬਾਤ ਹੈ।
ਤੇ ਫਿਰ ਇੱਕ ਸਾਈਡ ਤੇ ਇੱਧਰ ਆ ਜਾਂਦਾ ਹੈ ਅਹ ਡੱਲਾ ਜਰਮੀ ਆ ਜਾਂਦਾ ਹੈ, ਡੱਲਾ ਚੰਦਾ ਸਿੰਘ ਆ ਜਾਂਦਾ ਹੈ, ਡੱਲਾ ਨੰਗਲ ਆ ਜਾਂਦਾ ਹੈ, ਬਨੋਟਿਆਂ ਵਾਲੀ ਹੈ, ਕੜਕਣ ਹੈ, ਕੜਕਣ ਤੇ ਤੁਸੀਂ ਉੱਥੋਂ ਲੰਘ ਕੇ ਹੀ ਆਏ ਹੋ ਹੁਣ, ਸੋਢੀ ਵਾਲਾ ਹੈ, ਸੇਠ ਵਾਲਾ, ਬੇਰ ਵਾਲਾ, ਭਗਤ ਵਾਲਾ, ਇਹ ਇਹਦੇ ਆਲ ਦੁਆਲੇ ਦੇ ਪਿੰਡ ਨੇ।
ਜੀ ਜੀ ਇਹ ਆਲ ਦੁਆਲੇ ਸਾਰੇ ਪਿੰਡ।
ਹਾਂਜੀ
ਲਓ ਵੀਰ ਜੀ, ਅੱਛਾ ਸਾਕਿਬ ਭਾਈ, ਇੱਕ ਆਖਰੀ ਸਵਾਲ ਇਹ ਮੈਂ ਕਰਾਂਦਾ ਕਿ ਇਹ ਖੂਬਸੂਰਤ ਇਮਾਰਤ, ਇਹਦੀ ਛੱਤ ਜਿਹੜੀ ਹੁਣ ਖਸਤਾ ਹਾਲ ਹੋ ਚੁੱਕੀ ਹੈ ਔਰ ਪਾਣੀ ਪੈਣ ਦੀ ਵਜ੍ਹਾ ਤੋਂ ਇਹਦਾ ਦਿਨ ਬ ਦਿਨ ਨੁਕਸਾਨ ਹੋ ਰਿਹਾ ਇਮਾਰਤ ਦਾ।
ਹਾਂਜੀ ਹਾਂਜੀ
ਜਿਸ ਤਰ੍ਹਾਂ ਮੇਰਾ ਖਿਆਲ ਸੀ ਕਿ ਸਾਡਾ ਇਸ ਪਿੰਡ ਦਾ ਇਤਿਹਾਸ ਹੈ, ਸਾਡੇ ਪਿੰਡ ਦੀ ਇੱਕ ਹਿਸਟਰੀ ਹੈ, ਤਾਰੀਖ ਬਚ ਜਾਣੀ ਚਾਹੀਦੀ ਹੈ।
ਹਾਂਜੀ।
ਤੁਹਾਡਾ ਵੀ ਕੀ ਕੋਈ ਹੈ ਖੁਆਇਸ਼ ਕਿ ਇਸ ਪਿੰਡ ਨੂੰ ਜਿਹੜਾ ਨਾ ਕਿ ਇਹ ਗੁਰਦੁਆਰਾ ਜਿਹੜਾ ਇਹਦੀ ਕਿ ਆਲੀਸ਼ਾਨ ਇਮਾਰਤ ਹੈ, ਇੱਕ ਹਿਸਟਰੀ, ਇੱਕ ਤਾਰੀਖ ਇਸ ਪਿੰਡ ਦਾ ਨਾਮ ਸੀ, ਇਹਨੂੰ ਦੁਬਾਰਾ ਤਮੀਰ ਹੋਣਾ ਚਾਹੀਦਾ?
ਵੇਖੋ ਜੀ, ਜਿਹੜੀ ਅਹ, ਜਿਹੜਾ ਵਿਰਸਾ ਹੁੰਦਾ ਹੈ ਉਸ ਕੌਮ ਲਈ ਮਾਣ ਦੀ ਗੱਲ ਹੁੰਦੀ ਹੈ
ਜੀ ਜੀ ਬਿਲਕੁਲ ਹਾਂਜੀ ਗੱਲ।
ਕਿ ਸਾਡਾ ਪਿੰਡ ਇੱਕ ਤਾਰੀਖ ਰੱਖਦਾ ਹੈ ਕਿ ਇਹ Grudwara sahib ਨੂੰ ਕਿੰਜ ਬਣਾਇਆ ਗਿਆ, ਕਿਉਂ ਬਣਾਇਆ ਗਿਆ। ਇਹਦੇ ਪਿੱਛੇ ਇੱਕ ਤਾਂ ਹੁੰਦਾ ਨਾ ਇਬਾਦਤਗਾਹ, ਲੇਕਿਨ ਇਹਦੇ ਨਾਲ ਤਾਰੀਖ ਜੁੜੀ ਹੈ ਇੱਕ।
ਜੀ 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 ਬਿਲਕੁਲ।
ਔਰ ਫਿਰ ਉਸ ਤੋਂ ਬਾਅਦ ਵੰਡ ਤੋਂ ਬਾਅਦ ਵੀ, ਵੰਡ ਤੋਂ ਪਹਿਲੇ ਵੀ ਇਸ ਜਗ੍ਹਾ ਨੂੰ ਉੱਚੇ ਪੱਧਰ ਦਾ ਹੀ ਮੁਕਾਮ ਮਿਲਦਾ ਰਿਹਾ।
ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਗੱਲ।
ਯਾਨੀ ਖਾਹ ਗੁਰਦੁਆਰਾ ਸੀ, ਖਾਹ ਮਸਜਿਦ ਸੀ, ਖਾਹ ਸਕੂਲ ਸੀ, ਯਾਨੀ ਸਥਾਨ ਇਹਨੂੰ ਤਿੰਨੇ ਹੀ ਉੱਚੇ ਹੀ ਪ੍ਰਾਪਤ ਹੋਏ ਆ।
ਹਾਂਜੀ ਜੀ ਜੀ ਉੱਚੇ ਪਰ
ਔਰ ਅਸੀਂ ਸਾ- ਅਸੀਂ ਵੀ ਇਹੀ ਦੁਆ ਕਰਦੇ ਹਾਂ ਵੀ ਇਹ ਚਲੋ ਪਿੰਡ ਦਾ ਵਿਰਸਾ ਹੈ, ਇਹਨੂੰ ਬਚ ਜਾਣਾ ਚਾਹੀਦਾ, ਇਹਨੂੰ ਬਚਾਉਣਾ ਚਾਹੀਦਾ।
ਜੀ
ਸਾਨੂੰ ਵੀ ਚਾਹੀਦਾ ਕਿ ਇਹ ਅ, ਇਹਦਾ ਖਿਆਲ ਕਰੀਏ, ਇਹਦੀ ਮੇਨਟੇਨ ਇਹਨੂੰ ਰੱਖੀਏ, ਇਹਦੀ ਮੇਨਟੇਨੈਂਸ ਦਾ ਖਿਆਲ ਕਰੀਏ। ਤੇ ਮੇ ਬੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿੱਦਾਂ ਅਸੀਂ ਤੁਹਾਨੂੰ ਮੁਬਾਰਕਬਾਦ ਦੇਣ ਡਏ ਆ ਕਿ ਗੁਲਾਬ ਸਿੰਘ ਵਾਲਾ ਗੁਰਦੁਆਰਾ ਜਿਹੜਾ ਅ, ਦਫਤੂ ਕਸੂਰ, ਉਹਦੀ ਰੈਨੋਵੇਸ਼ਨ ਹੋਣ ਲੱਗੀ ਹੈ, ਰੈਨੋਵੇਟ ਹੋਣ ਲੱਗਾ ਉਹ ਗੁਰਦੁਆਰਾ, ਤੇ ਮੇ ਬੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ Grudwara sahib ਨੂੰ ਵੀ ਅਸੀਂ ਉਸੇ ਹਾਲਤ ਦੇ ਵਿੱਚ ਵੇਖੀਏ ਬਣੇ ਹੋਏ।
ਜੀ ਜੀ ਬਿਲਕੁਲ ਹਾਂਜੀ ਇਹਦੇ ਬਿਲਕੁਲ ਜੀ ਬਿਲਕੁਲ। ਸਾਕਿਬ ਭਾਈ, ਮੇਰੀ ਦੁਆ ਅਰਦਾਸ ਤੁਹਾਡੇ ਨਾਲ ਹੀ ਏ। ਅ, ਵੇਖੋ, ਮੈਂ ਇੱਕ ਗੱਲ ਗੱਜ ਵੱਜ ਕੇ ਇਹੀ ਕਹਾਂਗਾ ਕਿ ਕਿੰਨੀਆਂ ਇਮਾਰਤਾਂ ਇਸ ਪਿੰਡ ਦੇ ਵਿੱਚ ਨੇ, ਕੋਠੀਆਂ ਵੀ ਮੈਂ ਵੇਖੀਆਂ, ਬੰਗਲੇ ਵੀ ਵੇਖੇ, ਅੱਛੇ ਮਕਾਨ ਵੀ ਵੇਖੇ।
ਹਾਂਜੀ
ਆਇਆ ਅਸੀਂ ਇਸ ਇਮਾਰਤ ਨੂੰ ਅਗਰ ਵੇਖਣ ਆਏ ਆ, ਜਿਹਦੇ ਤੇ ਛੱਤ ਕੋਨੀ, ਜਿਹਦੇ ਦਰਵਾਜ਼ਾ ਖਸਤਾ ਹਾਲ ਨੇ, ਜਿਹਦੇ ਕੋ ਵਸਣਾ ਨਹੀਂ ਚਾਹੁੰਦਾ, ਲੇਕਿਨ ਉਹਦੇ ਨਾਲ ਇਤਿਹਾਸ ਜੁੜਿਆ, ਜਿਹਦੇ ਨਾਲ ਤਾਰੀਖ ਜੁੜੀ ਏ, ਉਹ ਉਸ ਪਿੰਡ ਦੀ ਜਿਹੜਾ ਨਾ ਕਿ ਮਲਕੀਅਤ ਆ ਔਰ ਉਹਨੂੰ ਬਚਣਾ ਚਾਹੀਦਾ।
ਹਾਂਜੀ, ਜਿਹੜਾ ਤੇ ਖਸਤਾ ਹਾਲ, ਹਾਂ ਹਾਂ ਜੁੜਿਆ,
ਔਰ ਵੇਖੋ ਜੀ, ਅਗਰ ਸਾਡੇ ਉਸ ਗੁਰਦੁਆਰੇ ਦੇ ਨਾਲ ਸਾਡੇ ਪਿੰਡ ਦੀ ਤਾਰੀਖ ਸੀ, ਹਜ਼ਰਤ ਬਾਬਾ ਬੁੱਲੇ ਸ਼ਾਹ ਜਿਹੜੇ ਇੱਕ ਸੂਫੀ ਬਜ਼ੁਰਗ ਗੁਜ਼ਰੇ ਨੇ, ਉਹਨਾਂ ਦਾ ਜ਼ਿਕਰ ਆ ਰਿਹਾ ਸੀ।
ਹਾਂ, ਉਸ ਉਸ ਜਗ੍ਹਾ ਤੇ ਆ ਕੇ, ਹਾਂ ਹਾਂ, ਲੁਕੇ ਉੱਥੇ।
ਹਾਂਜੀ, ਔਰ ਇਸੇ ਤਰ੍ਹਾਂ ਇਹ ਵੀ ਇਤਿਹਾਸ ਤੋਂ ਕੋਈ ਘੱਟ ਵੱਧ ਗੱਲ ਤਾਂ ਨਹੀਂ ਨਾ ਹੈਗੀ ਕਿ Nankana ਸਾਹਿਬ ਦੇ ਵਿੱਚ ਜਿਹੜੀਆਂ ਦੋ ਸੌ ਤੋਂ ਜ਼ਾਇਦ ਸ਼ਹੀਦੀਆਂ ਹੋਈਆਂ ਉਹ ਜੰਡ ਦੇ ਥੱਲੇ, ਤੇ ਇਹ ਇਹ ਉਹਦੇ ਨਾਲ ਇਸ ਪਿੰਡ ਦਾ ਇਤਿਹਾਸ ਜੁੜਿਆ ਔਰ ਇਸ ਪਿੰਡ ਦੇ ਨਾਲ ਇਸ ਗੁਰਦੁਆਰੇ ਦਾ ਇਤਿਹਾਸ ਜੁੜਿਆ।
ਬਿਲਕੁਲ ਇੰਝ ਗੱਲ ਆ। ਹਾਂਜੀ, ਜੁੜਿਆ ਹੋਇਆ,
ਸਾਡੀ ਦੁਆ ਔਰ ਅਰਦਾਸ ਤੁਹਾਡੇ ਨਾਲ ਹੈ ਜੀ। ਅ, ਰੱਬ ਕਰੇ ਕਿ ਜਿਹੜਾ ਨਾ ਕਿ ਕਿਸੇ ਦੀ ਵੀ ਮਜ਼ਹਬੀ ਸਥਾਨ ਹੈ ਜਿਹੜਾ ਨਾ ਕੋਈ ਸਾਡੇ ਵਾਸਤੇ ਇੱਜ਼ਤ ਦੇ ਕਾਬਿਲ ਹੈ ਔਰ ਉਹਨੂੰ ਬਚਾਉਣਾ ਵੀ ਚਾਹੀਦਾ ਤੇ ਇਸ ਪਿੰਡ ਦੀ ਸ਼ਾਨ ਵੀ। ਤੇ ਆਪਾਂ ਇਸ ਵੀਡੀਓ ਦੇ ਵਲੌਗ ਦੇ ਵਿੱਚ ਇਜਾਜ਼ਤ ਲੈਂਦੇ ਹਾਂ। ਜਿਹੜੇ ਵੀ Travel vlog ਵੇਖਦੇ ਨੇ, ਉਸ Travel vlog Punjab ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ, ਹਿਸਟੋਰੀਕਲ ਪਲੇਸ ਜਾਂ ਅਜ਼ੀਮ ਸ਼ਖਸੀਅਤ, ਜਿਸ ਤਰ੍ਹਾਂ ਕਿ ਸਾਕਿਬ ਭਾਈ ਜਿਹੜਾ ਨਾ ਕਿ ਪੰਜਾਬੀ ਵੀ ਸਾਡੇ ਨਾਲ ਸਨ, ਤੁਹਾਡੇ ਰੂਬਰੂ ਕਰਾਈ ਦੀ ਹੈ। ਤੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ ਤੇ ਅਗਲੀ ਵਲੌਗ ਵੀਡੀਓ ਤੱਕ ਲਈ ਇਜਾਜ਼ਤ ਦਿਓ ਤੇ ਨਾਰਾ ਲਾਈਏ ਫਿਰ ਪੰਜਾਬ ਦਾ ਕਿ ਪੰਜਾਬ ਜ਼ਿੰਦਾਬਾਦ।
ਜ਼ਿੰਦਾਬਾਦ।